ਅਹ ਦੇਖੋ, ਜਿਸ ਤਰ੍ਹਾਂ ਹੁਣ ਫਸਟ ਵੀਕ ਆਫ ਅਗਸਤ ਚੱਲ ਰਿਹਾ ਹੈ, ਅਹ ਜੁਲਾਈ ਦੇ ਵਿੱਚ ਸਾਡੇ ਕੋਲ ਡੈਫਿਸਿਟ ਰਿਹਾ ਹੈ, ਬਟ ਜੇ ਆਪਾਂ ਸੀਜ਼ਨ ਦੀ ਗੱਲ ਕਰਦੇ ਹਾਂ ਤਾਂ ਹਾਲੇ ਵੀ ਸਾਡੇ ਕੋਲ ਬਤਾਲੀ ਪਰਸੈਂਟ ਡੈਫਿਸਿਟ ਜਿਹੜਾ Punjab ਦੇ ਵਿੱਚ ਚੱਲ ਰਿਹਾ, ਜਿਹਦੇ ਕਿ ਫਤਿਹਗੜ੍ਹ ਸਾਹਿਬ ਜਿਹੜਾ ਸਭ ਤੋਂ ਜ਼ਿਆਦਾ ਵਰਸਟ ਅਫੈਕਟਡ ਜ਼ਿਲ੍ਹਾ ਜਿਹੜਾ ਮੰਨਿਆ ਜਾ ਸਕਦਾ ਹੈ। ਅਹ ਜੇ ਆਪਾਂ ਟੈਂਪਰੇਚਰਸ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਹੜਾ ਦਿਨ ਦਾ ਤਾਪਮਾਨ ਹੈ ਉਹ ਤਾਂ ਹੁਣ ਥੋੜਾ ਜਿਹਾ ਫਾਲ ਕੀਤਾ ਹੈ, ਕਿਉਂਕਿ ਦੇਖ ਰਹੇ ਹਾਂ ਕਿ ਦੋ ਤਿੰਨ ਦਿਨਾਂ ਤੋਂ ਬੱਦਲਵਾਈ ਹੈ, ਕਿਤੇ ਨਾ ਕਿਤੇ ਜਿਹੜੇ ਸ਼ਾਵਰਸ ਵੀ ਹੋ ਰਹੇ ਨੇ, ਪਰ ਜਿਹੜਾ ਦਿਨ ਦਾ ਟੈਂਪਰੇਚਰ ਹੈਗਾ ਉਹ ਹਲੇ ਵੀ ਸਾਡੇ ਕੋਲ ਤਿੰਨ ਦੋ ਤੋਂ ਤਿੰਨ ਡਿਗਰੀ ਜਿਹੜਾ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਹੈ। ਇਸੇ ਤਰ੍ਹਾਂ ਜਿਹੜੀ ਹਿਊਮਿਡਿਟੀ ਹੈ ਉਹ ਵੀ ਅਹ, ਜਿਸ ਤਰ੍ਹਾਂ ਕਿ ਆਪਾਂ ਸ਼ਾਮ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਨੀਅਰ ਅਬਾਊਟ ਸੱਠ ਪਰਸੈਂਟ ਹੈਗੀ ਹੈ, ਜੇ ਮਾਰਨਿੰਗ ਦੀ ਗੱਲ ਕਰਦੇ ਹਾਂ ਤਾਂ ਪਚਾਸੀ ਪਰਸੈਂਟ ਤੱਕ ਚੱਲ ਰਹੀ ਹੈ। ਸੋ ਹਿਊਮਿਡਿਟੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋਣ ਕਰਕੇ ਅਹ, ਜਿਹੜਾ ਹੁਮਸ ਭਰਿਆ ਜਿਹੜਾ ਵੈਦਰ ਹੈਗਾ। ਬਟ ਇੱਕ ਇਹਦੇ 'ਚ ਥੋੜਾ ਜਿਹਾ ਪੋਜ਼ਿਟਿਵ ਪੁਆਇੰਟ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਥੋੜੀ ਹਵਾ ਚੱਲ ਰਹੀ ਹੈ, ਜਿਹਦੇ ਕਰਕੇ ਕਿ ਸਾਨੂੰ ਥੋੜਾ ਜਿਹਾ ਕੰਫਰਟੇਬਲ ਫੀਲ ਹੋਣਾ ਸ਼ੁਰੂ ਹੋ ਜਾਂਦਾ ਜਦੋਂ ਹਵਾ ਚੱਲਦੀ ਹੈ। ਅਦਰਵਾਈਜ਼ ਜਿਹੜੀ ਹਿਊਮਿਡਿਟੀ ਹੈ ਉਹ ਬਹੁਤ ਜ਼ਿਆਦਾ ਅਹ, ਮਤਲਬ ਹੋਣ ਕਰਕੇ ਅਹ, ਲੱਗਦਾ ਹੈ ਕਿ ਬਾਰਿਸ਼ ਹੋਏਗੀ, ਬਟ ਬਾਰਿਸ਼ ਨਹੀਂ ਹੋ ਰਹੀ ਕਿਉਂਕਿ ਕਲਾਊਡੀਨੈਸ ਜਿਹੜੀ ਹੈ ਉਹੀ ਹੋ ਰਹੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੁਝ ਇਲਾਕੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਉੱਪਰ ਵਾਲੇ ਜਿਹੜੇ ਉੱਤਰੀ ਅਹ, Punjab ਦੇ ਇਲਾਕੇ ਨੇ, ਪਠਾਨਕੋਟ ਹੋ ਗਿਆ, ਅਹ, ਜਿਹੜਾ ਹੁਸ਼ਿਆਰਪੁਰ ਹੋ ਗਿਆ, ਗੁਰਦਾਸਪੁਰ, ਇੱਧਰ ਰੋਪੜ ਤੱਕ ਇਹਦਾ ਇਫੈਕਟ ਥੋੜਾ ਆ ਸਕਦਾ ਹੈ। ਤੇ ਬਾਕੀ Punjab ਦੇ ਵਿੱਚ ਥੋੜੇ ਬਹੁਤੇ ਛਿੱਟੇ ਜਿਹੜੇ ਨੇ ਉਹ ਸ਼ਾਵਰਸ ਵਗੈਰਾ ਐਕਸਪੈਕਟਡ ਹੈਗੇ ਨੇ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ, ਪਰ ਬਹੁਤ ਜ਼ਿਆਦਾ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਬਾਰਿਸ਼ ਦੀ ਸੰਭਾਵਨਾ ਨਹੀਂ ਹੈ ਜਿਹਦੇ ਨਾਲ ਕਿ ਅਹ, ਜਿਹੜਾ ਇੰਨਾ ਡੈਫਿਸਿਟ ਆ ਉਹ ਕਵਰ ਹੋ ਸਕੇ। ਸੋ ਅ, ਕਿਸਾਨ ਵੀਰਾਂ ਨੂੰ ਆਪਾਂ ਸਲਾਹ ਦਿੰਦੇ ਹੈਗੇ ਆ ਕਿ ਅਗਰ ਜਿਸ ਤਰ੍ਹਾਂ ਹੁਣ ਬਾਰਿਸ਼ ਨਹੀਂ ਹੋ ਰਹੀ ਤਾਂ ਆਪਣੇ ਲੋੜ ਅਨੁਸਾਰ ਜਿਹੜੇ ਅ, ਖੇਤੀ ਧੰਦੇ ਆ ਉਹ ਉਲੀਕਦੇ ਰਹਿਣ ਤੇ ਅ, ਜਿੱਥੇ ਲੋੜ ਹੈਗੀ ਆ ਉੱਥੇ ਆਪਣਾ ਜਿਹੜਾ ਪਾਣੀ ਦਾ ਪ੍ਰਬੰਧ ਜ਼ਰੂਰ ਰੱਖਣ।
ਹੁਣ ਜਿਸ ਤਰ੍ਹਾਂ ਬਾਰਿਸ਼ ਨਹੀਂ ਹੋ ਰਹੀ, ਬੇਸ਼ੱਕ ਜਿਹੜੀ ਬੱਦਲਵਾਈ ਹੁੰਦੀ, ਕੀ ਤਾਪਮਾਨ ਕੀ ਹੈ? ਤਾਪਮਾਨ ਆਮ ਨਾਲੋਂ ਜ਼ਿਆਦਾ ਹੈ ਜਾਂ ਬਰਾਬਰ ਨਾਰਮਲ?
ਹਾਂ, ਦੇਖੋ, ਜਿਹੜੀ ਇਹ ਬੱਦਲਵਾਈ ਅ, ਹੋ ਰਹੀ ਹੈ ਇਹਦੇ ਨਾਲ ਜਿਹੜਾ ਨਾਈਟ ਟੈਂਪਰੇਚਰ ਹੈ ਉਹ ਅੱਗੇ ਬਹੁਤ ਜ਼ਿਆਦਾ ਵੱਧ ਗਿਆ ਸੀ, ਜਿਵੇਂ ਇਕੱਤੀ ਡਿਗਰੀ ਤੱਕ ਚਲਾ ਗਿਆ ਸੀ, ਉਹ ਥੋੜਾ ਜਿਹਾ ਫਾਲ ਹੋਇਆ ਜਿਹਦੇ ਨਾਲ ਕਿ ਰਾਤਾਂ ਥੋੜੀਆਂ ਜਿਹੀਆਂ ਕੂਲ ਹੋਈਆਂ ਨੇ। ਤੇ ਬਟ ਜਿਹੜਾ ਦਿਨ ਦਾ ਤਾਪਮਾਨ ਹੈਗਾ ਉਹ ਲਗਾਤਾਰ ਮਤਲਬ ਜ਼ਿਆਦਾ ਹੀ ਚੱਲ ਰਿਹਾ। ਹੁਣ ਵੀ ਜੇ ਆਪਾਂ ਕਹਿ ਦੇਖਦੇ ਹਾਂ ਤਾਂ ਦੋ ਤੋਂ ਤਿੰਨ ਡਿਗਰੀ ਜਿਹੜਾ ਨਾਰਮਲ ਤੋਂ ਜ਼ਿਆਦਾ ਹੈ। ਸੋ ਇਸ ਕਰਕੇ ਅ, ਜਿਸ ਤਰ੍ਹਾਂ ਕਿ ਹੁਣ ਹਿਊਮਿਡਿਟੀ ਵੀ ਜ਼ਿਆਦਾ ਹੈਗੀ ਹੈ, ਉਦੋਂ ਸੂਰਜੀ ਘੰਟੇ ਵੀ ਕਈ ਪਿੱਛੇ ਜਿਹੇ ਅਸੀਂ ਰਿਕਾਰਡ ਕੀਤੇ ਆ ਦਸ ਗਿਆਰਾਂ ਵੀ ਜਿਹੜੇ ਆਵਰਸ ਰਹੇ ਨੇ ਸੂਰਜੀ ਘੰਟੇ ਜਿਹੜੇ ਆਪਾਂ ਕਹਿ ਸਕਦੇ ਹਾਂ। ਹਾਲਾਂਕਿ ਇਹੀ ਜਿਹੜੇ ਸੂਰਜੀ ਘੰਟੇ ਆ ਇਹ ਝੋਨੇ ਲਈ ਕਾਫੀ ਅੱਛੇ ਆ ਇਸ ਸਟੇਜ ਤੇ, ਪਰ ਇਹ ਹੈ ਕਿ ਉਹਦੇ ਨਾਲ ਜਿਹੜੀ ਗਰਮੀ ਹੈ ਉਹ ਵੀ ਉਨੀ ਹੀ ਜ਼ਿਆਦਾ ਫੀਲ ਹੁੰਦੀ ਹੈ। ਸੋ ਜਿਸ ਤਰ੍ਹਾਂ ਥੋੜੀ ਹਵਾ ਚੱਲਦੀ ਹੈ ਤਾਂ ਫਿਰ ਆਪਾਂ ਨੂੰ ਥੋੜਾ ਜਿਹਾ ਉੱਤੋਂ ਰਿਲੀਫ ਮਿਲਦਾ ਹੈ।
ਮੈਮ, ਕਹਿ ਸਕਦੇ ਵੀ ਜਿਹੜਾ ਇਸ ਵਾਰ ਮਾਨਸੂਨ ਦੀ ਮੂਵਮੈਂਟ ਹੈ ਉਹ ਫਿਲਹਾਲ Punjab ਦੇ ਕੁਝ ਕੁ ਹਿੱਸਿਆਂ 'ਚ ਕਾਫੀ ਕਮਜ਼ੋਰ ਅ, ਦੇਖਣ ਨੂੰ ਮਿਲੀ ਹੈ ਕੰਪੈਰੀਟਿਵਲੀ।
ਬਾਕੀ ਇਹਦੇ
ਹਾਂਜੀ, ਕਿਉਂਕਿ ਅ, ਜਿਹੜੀ ਮਾਨਸੂਨ ਦਾ ਹੁੰਦਾ ਸੀਜ਼ਨ, ਉਹ ਸਿਰਫ ਆਪਾਂ ਇਹ ਨਹੀਂ ਕਹਿ ਸਕਦੇ ਕਿ Punjab ਲਈ ਲਿਮਟਿਡ ਹੈ ਨਾ, ਉਹ ਸਾਰੇ ਏਰੀਏ ਲਈ ਹੁੰਦਾ ਹੈ। ਸੋ ਹਿਮਾਚਲ ਦੇ ਵਿੱਚ ਬਹੁਤ ਅੱਛੀ ਇਹਦੀ ਪ੍ਰੋਗਰੈਸ ਰਹੀ ਹੈ, ਫਿਰ ਆਪਾਂ ਦੇਖਿਆ ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ ਅੱਛੀ ਰਹੀ ਹੈ। ਸੋ ਪਰ Punjab ਦਾ ਪਾਰਟ ਥੋੜਾ ਜਿਹਾ ਡੈਫਿਸਿਟ ਰਿਹਾ ਹੈ। ਸੋ ਇਹ ਨਹੀਂ ਕਹਿ ਸਕਦੇ ਕਿ ਮਾਨਸੂਨ ਵੀਕ ਸੀਗੀ, ਬਟ Punjab ਲਈ ਉਹਦੀ ਜਿਹੜੀ ਪ੍ਰੋਗਰੈਸ ਹੈ ਉਹ ਜ਼ਿਆਦਾ ਅੱਛੀ ਨਹੀਂ ਰਹੀ, ਕਿਉਂਕਿ ਉਹ ਇੱਧਰ ਅ, ਜਿਹੜੇ ਇਹਦੇ ਐਡਜੋਇਨਿੰਗ ਏਰੀਆਜ਼ ਦੇ ਉੱਪਰ ਜਿਹੜੀ ਆ ਬਾਰਿਸ਼ ਹੋ ਗਈ ਤੇ Punjab ਨੂੰ ਜਿਹੜਾ ਮਤਲਬ ਉਹ ਨਹੀਂ ਕਵਰ ਕਰ ਪਾਈ। ਸੋ ਇਸ ਕਰਕੇ Punjab ਥੋੜਾ ਜਿਹਾ ਇਸ ਵਾਰੀ ਡੈਫਿਸਿਟ ਰਿਹਾ ਹੈ।
ਮੈਮ, ਹਾਲਾਂਕਿ ਸਾਡੇ Punjab ਦਾ ਬਹੁਤ ਸਾਰਾ ਜਿਹੜਾ ਰਕਬਾ ਹੈਗਾ ਉਹ ਅਹ, ਮਤਲਬ ਸਿੰਚਾਈ ਦੇ ਘੇਰੇ 'ਚ ਆ ਚੁੱਕਾ ਹੈ। ਲੱਗਦਾ ਵੀ ਕੁਝ ਇਲਾਕੇ ਨੇ ਜਿਹੜੇ ਅੱਜ ਵੀ ਪਾਣੀ ਦੇ ਥੋੜ੍ਹੇ ਬਹੁਤ ਨਿਰਭਰ ਹੈਗੇ ਆ, ਉਹਦੇ ਫਸਲਾਂ ਦਾ ਥੋੜ੍ਹਾ ਬਹੁਤ ਨੁਕਸਾਨ ਜਾਂ ਪਾਣੀ ਦਾ ਘਾਟਾ?
ਅਹ ਦੇਖੋ, ਜਿਹੜੀ ਝੋਨੇ ਦੀ ਫਸਲ ਹੈਗੀ ਹੈ ਜੀ, ਉਹ ਜ਼ਿਆਦਾ ਅਹ, ਜਿਹੜੇ ਇਰੀਗੇਟਿਡ ਏਰੀਆ ਉਹਦੇ ਤੇ ਹੀ ਹੁੰਦੀ ਹੈ। ਜਿ- ਜਿਹੜੇ ਰੇਨਫੈਡ ਏਰੀਆਜ਼ ਆ ਉੱਥੇ ਝੋਨਾ ਨਹੀਂ ਲੱਗਦਾ। ਤੇ ਬਾਕੀ ਹੈ ਕਿ ਮੱਕੀ ਦੀ ਫਸਲ ਉੱਥੇ ਉਹ ਲਾਈ ਜਾਂਦੀ ਹੈ, ਬਟ ਮੱਕੀ ਨੂੰ ਵੀ ਆਪਾਂ ਇੰਨਾ ਫ੍ਰੀਕੁਐਂਟ ਪਾਣੀ ਨਹੀਂ ਦੇਣਾ ਹੁੰਦਾ। ਸੋ ਇਸ ਕਰਕੇ ਕਿ ਜਿਹੜੇ ਰੇਨਫੈਡ ਏਰੀਆਜ਼ ਨੇ ਉਹਨਾਂ ਤੇ ਜਦੋਂ ਝੋਨਾ ਨਹੀਂ ਹੈਗਾ ਤਾਂ ਉੱਥੇ ਜ਼ਿਆਦਾ ਅਸਰ ਨਹੀਂ ਹੁੰਦਾ, ਬਟ ਇਰੀਗੇਟਿਡ ਏਰੀਆਜ਼ ਨੇ ਉੱਥੇ ਜਿਹੜੀ ਪ੍ਰੋਵੀਜ਼ਨ ਹੈਗੀ ਹੈ ਇਰੀਗੇਸ਼ਨ ਦੀ, ਇਸ ਕਰਕੇ ਉਹ ਆਪਣਾ ਜਿਹੜਾ ਵਾਟਰ ਹੈ ਉਹ ਕਵਰ ਅਪ ਕਰ ਲੈਂਦੇ ਆ। ਬਟ ਇਹ ਹੈ ਕਿ ਉਹਦੇ ਨਾਲ ਸਾਡੇ ਕੋਲ ਮਤਲਬ ਡਬਲ ਬਰਡਨ ਪੈਂਦਾ। ਇੱਕ ਤਾਂ ਅਸੀਂ ਇਕਨੋਮਿਕਲੀ ਫਾਰਮਰਸ ਤੇ ਬਰਡਨ ਪੈਂਦਾ, ਦੂਸਰਾ ਜਦੋਂ ਡੀਜ਼ਲ ਬਲਦਾ ਤਾਂ ਉਹਦੇ ਨਾਲ ਜਿਹੜਾ ਮਤਲਬ ਧੂੰਆਂ ਨਿਕਲਦਾ ਜਾਂ ਆਪਾਂ ਕਹਿ ਸਕਦੇ ਹਾਂ ਕਿ ਅਹ, ਉਹਨਾਂ ਦਾ ਪੋਲਿਊਸ਼ਨ ਵੱਧਦਾ। ਸੋ ਉਹਦੇ ਨਾਲ ਜਿਹੜੀਆਂ ਗ੍ਰੀਨ ਹਾਊਸਸ ਗੈਸਸ ਉਹ ਵੱਧਦੀਆਂ, ਪਾਣੀ ਜਿਹੜਾ ਉਹ ਆਪਾਂ ਧਰਤੀ ਤੋਂ ਯੂਜ਼ ਕਰ ਰਹੇ ਹਾਂ ਤਾਂ ਉਹ ਜਿਹੜਾ ਵਾਟਰ ਟੇਬਲ ਆ ਉਹ ਵੀ ਫਾਲ ਕਰਦਾ।
ਪਾਣੀ ਦੀ।
ਸੋ ਉਹਦਾ ਇਨਡਾਇਰੈਕਟ ਇਫੈਕਟਸ ਜ਼ਰੂਰ ਹੈਗੇ ਨੇ। ਬਟ ਇਹ ਹੈ ਕਿ ਵੈਸੇ ਜੇ ਆਪਾਂ ਅਹ, ਫਸਲ ਨੂੰ ਮਤਲਬ ਐਗਰੀਕਲਚਰਲ ਡਰਾਊਟ ਜਿਹੜਾ ਉਹ ਇੰਨਾ ਜ਼ਿਆਦਾ ਨਹੀਂ ਦੇਖਿਆ ਜਾਂਦਾ।
Thank.